ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਮਿਲ- ਬਣਨਗੇ।
ਐਦਾਂ ਦੀ ਗੱਲ ਹੋ ਸਕਦੀ ਹੈ ਪਹਿਲੇ? ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ, ਹਨਾ? ਤਿੰਨ ਚਾਰ ਦੇ ਅੱਜ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡਾ ਬਰਥਡੇ ਅੱਜ। ਲੈ ਮੈਂ ਕਿਹਾ ਕਿੱਥੇ ਹੈ? ਕਹਿੰਦੇ ਜੀ ਨੈਟ ਤੇ ਦੇਖਿਆ। ਮੈਂ ਕਿਹਾ ਯਾਰ ਘੱਟੋ ਘੱਟ ਸਾਲ 'ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚੱਲ ਜਾਂਦਾ, ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ, ਹਨਾ? ਇੱਕ ਇੱਕ ਬਰਥਡੇ ਤਾਂ ਹੁੰਦਾ ਹੀ ਆ ਸਾਲ 'ਚ। ਸੋ ਇੱਥੇ ਉਹੀ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ, ਕੋਈ ਏਦਾਂ ਦੀ। ਕੁਝ ਦਿਨ ਪਹਿਲੇ ਹੀ ਵਰਕਿੰਗ ਕੰਡੀਸ਼ਨ ਚ ਆਈ ਹੈ, ਉੱਥੇ ਵੀ ਚੈੱਕ ਕਰਨਾ ਸੀ ਕਿ ਫਰਦਾਂ ਵਗੈਰਾ ਟਾਈਮ ਤੇ ਨਿਕਲ ਰਹੀਆਂ ਨੇ, ਰਜਿਸਟਰੀਆਂ ਟਾਈਮ ਤੇ ਹੋ ਰਹੀਆਂ ਨੇ, ਪਟਵਾਰੀ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਉਹਨਾਂ ਦੇ ਪਟਵਾਰੀਆਂ ਦਾ ਇੱਕ ਪ੍ਰੋਪਰ ਇੱਕ ਵਰਕ ਰੂਮ ਦਿੱਤਾ ਹੋਇਆ, ਉਹਨਾਂ ਨੂੰ ਪ੍ਰੋਪਰ ਕਾਗਜ਼ ਪੱਤਰ ਤਿਆਰ ਕਰ। ਸੋ ਬੜੇ ਖੁਸ਼ ਨੇ ਉੱਥੇ ਲੋਕ। ਅੱਜ ਮੈਂ ਉੱਥੇ ਹਸਪੀਟਲ 'ਚ ਵੀ ਗਿਆ ਸੀ, ਉਹ ਬਣ ਰਿਹਾ ਹੈ ਜੀ, ਉਹਦੀ ਤੀਹ ਛੇ ਆਉਣ ਵਾਲੀ ਤੀਹ ਛੇ ਉਹਦੀ ਡੈਡਲਾਈਨ ਹੈ। ਪਹਿਲਾਂ ਤਾਂ ਉੱਥੇ ਹਸਪੀਟਲ ਹੈ ਨਹੀਂ ਸੀ, ਹੁਣ ਉੱਥੇ ਵੀਹ ਬੈੱਡ ਦਾ hospital, emergency, dentist, O P D, I P I P D ਸਾਰਾ ਸ਼ੁਰੂ ਹੋਣ ਲੱਗਿਆ। ਉਸ ਤੋਂ ਬਾਅਦ ਮੈਂ ਇੱਥੇ ਕੋਰਟ 'ਚ ਆਇਆ, ਮੈਂ ਆਮ ਲੋਕਾਂ ਨੂੰ ਪੁੱਛਿਆ ਪਹਿਲਾਂ ਆਉਣ ਸਾਰ, ਮੈਂ ਕੋਈ ਇੱਥੇ ਛਾਪਾ ਮਾਰਨ ਨਹੀਂ ਆਇਆ, ਮਤਲਬ ਕਮੀਆਂ ਦੇਖਣ, ਕਿਉਂਕਿ ਸਾਡੀ ਸਰਕਾਰ ਹੈ, ਜੇ ਕਮੀ ਹੋਊਗੀ ਪੂਰੀ ਕਰਾਂਗੇ। ਕਮੀਆਂ ਦੇ ਵਿੱਚ ਮੈਨੂੰ ਇੱਕ ਦੋ ਗੱਲਾਂ ਪਤਾ ਲੱਗੀਆਂ। ਇੱਕ ਤਾਂ ਇੱਥੇ ਤਹਿਸੀਲਦਾਰ ਜਿਹੜਾ ਉਹਦੀ ਪੋਸਟ ਘੱਟ ਹੈ, ਜਿਹੜੇ ਪੱਕੀ ਪੋਸਟ ਹੈ ਉਹਨਾਂ ਨੂੰ ਹਾਈ ਕੋਰਟ ਵਗੈਰਾ ਕਾਗਜ਼ ਲੈ ਕੇ ਜਾਣਾ ਪੈਂਦਾ, ਜਿਵੇਂ ਅੱਜ ਗਏ ਹੋਏ। ਤਾਂ ਇੱਥੇ ਫਿਰ ਨਾਇਬ ਤਹਿਸੀਲਦਾਰ ਹੈ, ਝੁਨੀਰ ਨਾਲ ਅਟੈਚ ਹੈ, ਝੁਨੀਰ ਤੋਂ ਵੀ ਝੁਨੀਰ ਵੀ ਉਹੀ ਦੇਖਦੇ ਨੇ, ਤੇ ਇੱਥੇ ਫਿਰ ਨਾ ਰਜਿਸਟਰੀਆਂ ਲੇਟ ਹੋ ਜਾਂਦੀਆਂ।
ਉਹੀ ਦੇ ਦੇ।
ਉਹ ਇੱਕ ਪੱਕਾ ਤਹਿਸੀਲਦਾਰ ਅੱਜ ਹੀ ਮੈਂ ਜਾ ਕੇ ਉਹ ਜਿਹੜਾ ਰੈਵਨਿਊ ਡਿਪਾਰਟਮੈਂਟ ਨੂੰ ਮੈਂ ਬੁਲਾ ਕੇ,
ਜਿਵੇਂ ਹਸਪੀਟਲ ਗਏ ਸੀ ਜੀ, ਉੱਥੇ ਵੀ ਡਾਕਟਰਾਂ ਦੀ ਬਹੁਤ ਘਾਟ ਹੈ ਜੀ।
ਹਾਂ ਮਤਲਬ ਦੇਖੋ ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ, ਪਰ ਹੋ ਹੀ ਜਾਂਦਾ ਰੋਜ਼ ਕੋਈ ਨਾ ਕੋਈ। ਜਿਵੇਂ ਹੁਣ ਅੱਜ ਇੱਥੇ ਆ ਗਏ, ਕੱਲ ਤੋਂ ਤੁਹਾਨੂੰ ਇੱਥੇ ਤਹਿਸੀਲਦਾਰ ਵੀ ਪੱਕਾ ਮਿਲੂਗਾ। ਤੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈਟ ਦੀ, ਇੱਥੇ ਨੈਟ ਸਲੋ ਹੈ ਤਾਂ ਉਹ ਫਰਦਾਂ ਨਿਕਲਣ 'ਚ ਟਾਈਮ ਲੱਗਦਾ। ਤੇ ਅੱਜ ਕੱਲ੍ਹ ਤਾਂ ਕੋਈ ਨੈਟ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿਤੇ, ਮੋਟਰਾਂ ਦੇ ਕੋਠਿਆਂ ਤੇ ਜਿਹੜਾ ਨੈਟ
ਹਾਂਜੀ।
ਮਾਨ ਸਾਹਿਬ, ਸਾਡੇ ਇੱਥੇ ਸਕੂਲ ਆਫ ਐਮੀਨੈਂਸ the building ਵੀ ਹਜੇ ਜਿਹੜੀ ਉਹ ਬਣੀ ਨਹੀਂ, ਕਾਫੀ ਚਿਰ ਪਹਿਲਾਂ ਅਨਾਉਂਸ ਹੋਇਆ ਸੀ, ਪਰ ਬੱਟੇ ਬੱਚੇ ਉਸੇ ਪੁਰਾਣੇ ਸਕੂਲ ਦੀ ਬਿਲਡਿੰਗ 'ਚ ਬੈਠ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਚੱਲ ਹੂੰ ਨਹੀਂ, ਅਸੀਂ ਦੇਖੋ ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹ ਸਾਡੀਆਂ ਤਿੰਨ ਪ੍ਰਾਇੋਰਟੀਆਂ ਨੇ।
ਜੀ ਜੀ
ਜਿੱਥੇ ਜਿੱਥੇ ਵੀ ਆਈ ਜਾਂਦੇ ਆ, ਸਾਨੂੰ ਕਈ ਵਾਰੀ ਸਮੈਸਟਰ ਸ਼ੁਰੂ ਹੋ ਜਾਂਦਾ ਹੈ, ਉਹਦੇ ਦੌਰਾਨ ਆਪਾਂ ਜ਼ਿਆਦਾ ਕੰਸਟਰਕਸ਼ਨ ਨਹੀਂ ਕਰ ਸਕਦੇ।
ਜੀ ਜੀ।
ਹੁਣ ਪੇਪਰ ਸ਼ੁਰੂ ਹੋ ਜਾਣਗੇ ਕੱਲ੍ਹ ਤੋਂ ਪਲੱਸ ਟੂ ਵਾਲਿਆਂ ਦੇ। ਸੋ ਜਿਵੇਂ ਜਿਵੇਂ ਬਣੀ ਜਾਣਗੇ, ਜਿਵੇਂ ਜਿਵੇਂ ਸਾਨੂੰ ਮੌਕਾ ਮਿਲ ਜਾਊਗਾ, ਛੁੱਟੀਆਂ 'ਚ ਜਿਹੜਾ ਬੱਚਿਆਂ ਦੇ ਤਾਂ ਸਮਰ ਕੈਂਪ ਵਗੈਰਾ ਲੱਗੇ ਹੁੰਦੇ ਨੇ, ਉਹ ਤੋਂ ਜ਼ਿਆਦਾ ਕੰਸਟਰਕਸ਼ਨ ਹੋ ਸਕਦੀ ਹੈ। ਸੜਕਾਂ ਜਿਹੜੀਆਂ ਨੇ ਉਹ ਦਸੰਬਰ, ਜਨਵਰੀ, ਫਰਵਰੀ ਬਣ ਹੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ, ਲੁੱਕ ਜੰਮ ਜਾਂਦੀ ਹੈ। ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਆਲੇ ਦੁਆਲੇ ਪਿੰਡਾਂ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ।
ਸਰ, ਸਰਦੂਲਗੜ੍ਹ ਦਾ ਸਭ ਤੋਂ ਵੱਡਾ ਮਸਲਾ ਇਹ ਆ, ਜਦੋਂ ਅਹ, ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ 'ਚ ਖਾਲੀਆਂ ਪੱਟ ਕੇ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ, ਉਹ ਅਜੇ ਵੀ ਬਹੁਤ ਹਾਦਸਿਆਂ ਦਾ ਕਾਰਨ ਹੈ ਜੀ।
ਨਹੀਂ, ਮੈਂ ਅਸੀਂ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨੇ ਸੀਵਰੇਜ ਤਾਂ ਨਹੀਂ ਪਾਉਣਾ, ਕਿਸੇ ਨੇ ਟੈਲੀਫੋਨ ਦੀਆਂ ਤਾਰਾਂ ਤਾਂ ਨਹੀਂ ਪਾਉਣੀਆਂ।
ਇੱਕ ਸੀਵਰੇਜ।
ਮੈਂ ਆਪ ਹੀ ਇਹ ਗੱਲਾਂ ਆਪਣੀਆਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੁੰਦੀ ਹੈ, ਪਿੱਛੇ ਟੈਲੀਫੋਨ ਵਾਲੇ ਖੜੇ ਹੁੰਦੇ ਨੇ, ਛੇਤੀ ਬਣਾਓ ਅਸੀਂ ਪੱਟਣੀ ਹੈ, ਉੱਥੇ ਥੱਲੋਂ ਦੀ ਤਾਰਾਂ
ਇੱਥੇ ਮਾਨ ਸਾਹਿਬ ਇਹੀ ਹਾਲਾਤ
ਇੱਥੇ ਸਰ ਇੱਥੇ ਸਰ ਇਹੀ ਹੋਇਆ ਜੀ, ਉਸ ਤੋਂ ਬਾਅਦ ਠੇਕੇਦਾਰ ਨੇ ਉਹਦੀ ਕੋਈ ਸਾਰ ਨਹੀਂ ਲਈ।
ਪਾਉਣੀਆਂ। ਉਹੀ ਉਹੀ ਸੋ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤਾਲਮੇਲ ਰੱਖਣਾ। ਉਹ ਮਹਿਕਮੇ ਖਾਸ ਤੌਰ ਤੇ ਜਿਹੜੇ ਸੜਕ ਦੇ ਅੰਡਰਗਰਾਉਂਡ ਕੋਈ ਪਾਈਪ, ਕੋਈ ਸੀਵਰੇਜ, ਕੋਈ ਕੋਈ ਟੈਲੀਫੋਨ ਦੀ ਲਾਈਨ, ਕੋਈ ਵੀ ਕੋਈ ਇੰਟਰਨੈਟ ਦੀ ਲਾਈਨ, ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ, ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ, ਉੱਤੋਂ ਉੱਤੋਂ ਸੜਕ ਬਣੇ ਤਾਂ ਕਿ
ਪੰਜਾਬ ਦੀ ਨੁਹਾਰ ਬਦਲਣ ਵਾਸਤੇ ਵੱਡਾ ਕਦਮ ਕੀ ਜੀ?
ਹਰ ਰੋਜ਼ ਆ ਨੁਹਾਰ ਹੀ ਬਦਲਦਾ ਆਹੀ ਕਦਮ ਨੇ ਜੀ। ਕਦਮ ਤਾਂ ਮੇਰੇ ਛੋਟੇ ਛੋਟੇ ਨੇ, ਪਰ ਇਹ ਕਦਮ ਜਦੋਂ ਆਮ ਲੋਕਾਂ ਚ ਆਉਂਦੇ ਨੇ ਉਦੋਂ ਵੱਡੇ ਬਣਾ ਦਿੰਦੇ ਲੋਕ, ਠੀਕ ਹੈ। ਇਹ ਤੋਂ ਪਹਿਲਾਂ ਇੱਥੇ ਕਦੇ ਕੋਈ ਮੁੱਖ ਮੰਤਰੀ ਆਏ ਆਇਆ ਐ ਪੌੜੀਆਂ 'ਚ ਖੜ ਕੇ ਗੱਲ ਕੀਤੀ ਉਹਨੇ ਕੋਈ?
ਨਹੀਂ, ਨਹੀਂ, ਨਹੀਂ ਕੀਤੀ।
ਉਹਨਾਂ ਨੂੰ ਟਾਈਮ ਉਹਨਾਂ ਨੂੰ ਟਾਈਮ ਨਹੀਂ ਲੱਗਦਾ ਸੀ। ਉਹ ਮਹਿਲਾਂ ਵਾਲੇ ਲੋਕ ਨੇ, ਉਹਨਾਂ ਨੂੰ ਕੀ ਪਤਾ ਸਰਦੂਲਗੜ੍ਹ ਦੀ ਕਚਹਿਰੀ ਕਿੱਥੇ ਹੈ, ਸਰਦੂਲਗੜ੍ਹ ਦਾ ਹਸਪਤਾਲ ਕਿੱਥੇ ਹੈ, ਸਕੂਲ ਦੀ ਕੀ ਪ੍ਰੋਬਲਮ ਹੈ। ਤੁਸੀਂ ਮੈਨੂੰ ਸਾਰੀਆਂ ਦੱਸਦੇ, ਮੈਂ ਇਹੀ ਕੰਮ ਕਰਨਾ ਹੈ। ਦੇਖੋ, ਮੈਂ ਪਹਿਲਾਂ ਜ਼ਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ, ਨਹੀਂ ਤਾਂ ਠੀਕ ਕਰ ਲੈਂਦੇ ਆ, ਮੈਨੂੰ ਦਿਖਾਉਣ ਵਾਸਤੇ ਠੀਕ ਕਰ ਲੈਂਦੇ।
ਹਾਂਜੀ। ਹਾਂਜੀ।
ਅਸੀਂ ਕਹਿੰਦੇ ਕਿਸੇ ਹੋਰ ਸ਼ਹਿਰ ਦਾ, ਜਾਂਦੇ ਕਿਸੇ ਹੋਰ ਸ਼ਹਿਰ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜੇ ਹੁਣ ਕੱਲ੍ਹ ਹੀ ਦੱਸ ਦਿੰਦਾ ਮੈਂ, ਸਾਰਾ ਕੁਝ ਠੀਕ ਹੋ ਜਾਂਦਾ, ਇੰਟਰਨੈਟ ਵੀ ਠੀਕ ਹੋ ਜਾਂਦਾ, ਆਹ ਵੀ ਤਾਰਾਂ ਤੂਰਾਂ ਸਾਰੇ ਠੀਕ ਕਰ ਲੈਂਦੇ।
ਹੋਰ। ਹਾਂ, ਉਹ ਤਾਂ ਹੂਟਰ ਸੁਣ ਕੇ ਨਾ ਜੀ ਅਸੀਂ ਦੇਖਿਆ ਵੀ ਸਾਰਾ ਗਏ ਲੱਗਦਾ, ਉਹ ਕੁਦਰਤੀ ਸੱਚੀਓ ਆ ਗਏ ਤੁਸੀਂ।
ਤਾਂ ਫਿਰ ਠੀਕ ਹੈ ਨਾ। ਸੋ ਤੁਹਾਨੂੰ ਵੀ ਸੀ, ਸੌਰੀ ਮੈਂ ਬਹੁਤ ਸ਼ਾਰਟ ਟਾਈਮ ਤੇ ਬੁਲਾਇਆ, ਪਰ ਮੈਂ ਇਸ ਤਰ੍ਹਾਂ ਜਾਂਦਾ ਰਹਿਣਾ। ਸਕੂਲਾਂ 'ਚ ਵੀ ਕਿਤੇ ਖੜ ਜਾਂਦੇ ਆ, ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜੇ ਨੇ, ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ, ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਨੇ। ਸੋ ਇੱਕ ਸਿਸਟਮ ਬਦਲਣ ਦਾ ਜਿਹੜਾ ਅਸੀਂ ਤਹੱਈਆ ਕੀਤਾ, ਬਦਲਾਂਗੇ। ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗ, ਮੈਂ ਫੇਰ ਦੁਬਾਰੇ ਕਹਿਣਾ, ਮੈਂ ਕੋਈ ਛਾਪਾ ਮਾਰਨ ਆਇਆ। ਛਾਪਾ ਤਾਂ ਉਹ ਹੁੰਦਾ ਨਾ ਵੀ ਮੈਂ ਕਿਸੇ ਨੂੰ ਫੜਨ ਆਇਆ ਹੋਵਾਂ, ਮੈਂ ਤਾਂ ਪੁੱਛਣ ਆਇਆ। ਮੈਂ ਤਹਿਸੀਲਦਾਰ ਸਾਹਿਬ ਤੋਂ ਪੁੱਛਿਆ, ਡੀਸੀ ਸਾਹਿਬ ਨਾਲ ਖੜੇ ਨੇ ਕਿ ਕੀ ਕਮੀਆਂ ਨੇ ਦੱਸੋ, ਅਸੀਂ ਪੂਰੀਆਂ ਕਰਾਂਗੇ।
ਇੱਕ ਮਾਨ ਸਾਹਿਬ, ਜਿਹੜੇ ਡਿਪੋਰਟ ਹੋਏ ਅਮਰੀਕਾ ਤੋਂ, ਉਹਨੂੰ ਅੰਮ੍ਰਿਤਸਰ ਸਾਹਿਬ ਹੀ ਪੰਜਾਬ 'ਚ ਹੀ ਕਿਉਂ ਲਾਇਆ ਜਾ ਰਿਹਾ, ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ?
ਮੈਂ ਉੱਥੇ ਮੈਂ ਤਾਂ ਮੈਂ ਤਾਂ ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ।
ਬੋਲੇ ਵੀ ਹੋ ਤੁਸੀਂ
ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ ਚ।
ਸਭ ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬ ਲਈ ਕੋਈ ਸਰਕਾਰ ਸਹਾਇਤਾ ਕਰੂ ਜੀ?
ਹਾਂ ਹਾਂ, ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਵੀ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹਨਾ ਵੀ।
ਹਾਂਜੀ ਹਾਂਜੀ ਬਿਲਕੁਲ।
ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਰ ਕਰਕੇ ਕਾਮਯਾਬ ਹੋ ਗਏ। ਅਸੀਂ ਉਹਨਾਂ ਨੂੰ ਮਿਲਾਵਾਂਗੇ। ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਆਏ ਖੋਲ੍ਹਿਆ ਹੋਇਆ ਉੱਥੇ, ਹਾਂ ਲਹਿਰੇ ਵੀ ਹੈ ਨਾ, ਵਾਟਰ ਪਾਰਕ।
ਲਹਿਰਾ ਬੇਗਾ।
ਚਾਰ ਮੁੰਡੇ ਬੁਰਜ ਹਰੀ ਦੇ ਨੇ ਹਨਾ, ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਅਸੀਂ ਵੀ ਅਸੀਂ ਆਏ ਹੋਏ ਆ ਬਾਹਰ ਬਾਹਰੋਂ ਮੁੜ ਕੇ, ਆ ਜਾਓ ਆਪਾਂ ਇੱਥੇ ਕੰਮ ਕਰੀਏ। ਉਹ ਸਾਢੇ ਪੰਜ ਸੌ ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਜਿਹੜੇ ਮੁੰਡੇ ਸੱਤ ਛੇ ਸੱਤ ਪਾਰਟਨਰ ਨੇ। ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ।
ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਮਿਲ- ਬਣਨਗੇ।
ਐਦਾਂ ਦੀ ਗੱਲ ਹੋ ਸਕਦੀ ਹੈ? ਪਹਿਲਾਂ ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ ਹਨਾ। ਤਿੰਨ ਚਾਰ ਦੇ ਅੱਜ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡਾ ਬਰਥਡੇ ਅੱਜ। ਲੈ ਮੈਂ ਕਿਹਾ ਕਿੱਥੇ ਹੈ? ਕਹਿੰਦੇ ਜੀ ਨੈਟ ਤੇ ਦੇਖਿਆ। ਮੈਂ ਕਿਹਾ ਯਾਰ ਘੱਟੋ ਘੱਟ ਸਾਲ 'ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚੱਲ ਜਾਂਦਾ, ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ ਹਨਾ, ਇੱਕ ਇੱਕ ਬਰਥਡੇ ਤਾਂ ਹੁੰਦਾ ਹੀ ਆ ਸਾਲ 'ਚ। ਸੋ ਇੱਥੇ ਉਹੀ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ, ਕੋਈ ਏਦਾਂ ਦੀ।